Amritsar ਹਾਊਸਿੰਗ ਬੋਰਡ ਦੇ ਨਿਵਾਸੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਲੰਮੇ ਸਮੇਂ ਤੋਂ ਇਲਾਕੇ ਦਾ ਸੀਵਰੇਜ ਜਾਮ ਹੈ ਅਤੇ ਪੀਣ ਵਾਲਾ ਪਾਣੀ ਵੀ ਨਹੀਂ ਆ ਰਿਹਾ। ਪ੍ਰਸ਼ਾਸਨ ਵੱਲੋਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਸੋ ਇਸ ਦੇ ਤਹਿਤ ਹੀ ਸਾਬਕਾ ਵਿਧਾਇਕ ਸੁਨੀਲ ਦੱਤੀ ਦੀ ਅਗਵਾਈ ਵਿੱਚ ਇਲਾਕਾ ਵਾਸੀ ਪੁੱਡਾ ਦਫ਼ਤਰ ਪਹੁੰਚੇ ਅਤੇ ਆਪਣੀਆਂ ਮੁਸ਼ਕਲਾਂ ਸੰਬੰਧੀ ਮੰਗ ਪੱਤਰ ਉਪਮੰਡਲ ਅਫਸਰ ਜਗਬੀਰ ਸਿੰਘ ਨੂੰ ਸੌਂਪਿਆ ਅਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਇਲਾਕੇ ਦੀਆਂ ਮੁਸ਼ਕਲਾਂ ਜਲਦੀ ਹੱਲ ਕਰ ਦਿੱਤੀਆਂ ਜਾਣਗੀਆਂ। ਇਸ ਮੌਕੇ ਸਾਬਕਾ ਕੌਂਸਲਰ ਹਰਪਨ ਸਿੰਘ ਔਜਲਾ ਨੇ ਆਖਿਆ ਕਿ ਕਈ ਵਾਰ ਪ੍ਰਸ਼ਾਸਨ ਨੂੰ ਇਸ ਸੰਬੰਧੀ ਦੱਸਿਆ ਗਿਆ, ਪਰ ਉਹਨਾਂ ਦੀਆਂ ਮੁਸ਼ਕਲਾਂ ਹੱਲ ਨਹੀਂ ਹੋ ਰਹੀਆਂ। ਅਗਰ ਮੁਸ਼ਕਲਾਂ ਜਲਦ ਹੱਲ ਨਾ ਹੋਈਆਂ ਤਾਂ ਆਉਣ ਵਾਲੇ ਸਮੇਂ ਵਿੱਚ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਸਕਦਾ ਹੈ।
ਅੱਜ ਜੀ ਆਪਣੇ ਕਾਉਂਸਲਰ ਹਰਪਨ ਔਜਲਾ ਜੀ ਨਾਲ ਤੇ ਭਾਨੂ ਜੀ ਨਾਲ ਪਹੁੰਚੇ ਹਾਂ। ਤਮਾਮ ਇਲਾਕਾ ਨਿਵਾਸੀ ਬਹੁਤ ਤਾਦਾਦ 'ਚ ਉੱਥੇ ਇਕੱਠੇ ਹੋਏ ਸੀ, ਤੋ ਅਸੀਂ ਕੁਝ ਲੋਕ ਇੱਥੇ ਪਹੁੰਚੇ ਹਾਂ ਪੁੱਡਾ ਦੇ ਦਫ਼ਤਰ ਦੇ ਵਿੱਚ। ਮੁਸ਼ਕਲ ਬਹੁਤ ਹੈ ਜੀ ਇਲਾਕੇ ਦੀ। ਤਿੰਨ ਚਾਰ ਸਾਲ ਤੋਂ ਲੋਕ ਗੰਦਾ ਪਾਣੀ ਪੀਂਦੇ ਆ, ਸੀਵਰੇਜ ਘਰਾਂ ਦੇ ਦੋ ਦੋ ਮਰਲੇ ਦੇ ਘਰ ਨੇ, ਉੱਥੇ ਖਾਣਾ ਬਣਾ ਰਹੇ, ਉੱਥੇ ਗੰਦਗੀ ਆ, ਸਾਰਾ ਕੁਝ ਦੇ ਕੇ ਰੋਟੀ ਪਤਾ ਨਹੀਂ ਕਿਸ ਤਰ੍ਹਾਂ ਖਾਂਦੇ ਬੈਠ ਕੇ, ਬਿਮਾਰੀਆਂ ਲੱਗੀਆਂ। ਲੋਕੀ ਆਰ ਓ ਦਾ ਪਾਣੀ ਸ਼ਾਮੀ ਇੱਕ ਕੈਨ ਲੈ ਕੇ, ਵਿਚਾਰੇ ਮਜ਼ਦੂਰ ਲੋਕ ਨੇ ਸਾਰੇ, ਔਰ ਆਰ ਓ ਦਾ ਵੇਟ ਕਰਦੇ ਆ, ਪਾਣੀ ਪੰਜਾਹ ਰੁਪਏ ਦਾ ਕੈਨ ਲੈਂਦੇ ਆ ਤੇ ਫਿਰ ਪਾਣੀ ਪੀਂਦੇ ਆ। ਇਹ ਹਾਲ ਆ ਅੰਮ੍ਰਿਤਸਰ ਗੁਰੂ ਦੀ ਨਗਰੀ ਦੇ ਵਾਸੀਆਂ ਦਾ। ਲਾਗੇ ਚਾਰ ਲੱਖ ਰੁਪਈਆ, ਸਾਢੇ ਚਾਰ ਲੱਖ ਰੁਪਈਆ ਜਗ੍ਹਾ ਦਾ ਰੇਟ ਆ, ਔਰ ਇਹ ਵਿਚਾਰੇ ਗਰੀਬ ਲੋਕ ਪਾਣੀ ਪੀਣ ਤੋਂ, ਘਰ ਦੇ ਵਿੱਚ ਰੋਟੀ ਬਣਾਉਂਦੇ ਜਿੱਥੇ ਉਸ ਜਗ੍ਹਾ ਤੋਂ ਜਿੰਨੇ ਪਰੇਸ਼ਾਨ ਨੇ, ਧੂੰਆਂ ਲੱਗਾ, ਅੱਗ ਲੱਗੀ ਹੈ ਕੂੜੇ ਨੂੰ। ਸੋ ਬੜੀਆਂ ਪ੍ਰੋਬਲਮ ਜਿਹੜੀਆਂ ਇਹਨਾਂ ਦੀਆਂ ਅੱਜ ਡਿਸਕਸ ਕੀਤੀ ਹੈ ਐਸ ਡੀ ਓ ਸਾਹਿਬ ਨਾਲ, ਐਕਸੀਅਨ ਸਾਹਿਬ ਨਾਲ, ਤੋ ਵਿਸ਼ਵਾਸ ਤੇ ਦਿਲਾਇਆ ਉਹਨਾਂ ਨੇ ਕਿ ਅਸੀਂ ਕੱਲ੍ਹ ਤੋਂ ਹੀ ਇਹ ਐਕਸ਼ਨ ਲਵਾਂਗੇ। ਤੋ ਦੇਖਦੇ ਹਾਂ, ਇੱਕ ਹਫ਼ਤਾ ਇਹਨਾਂ ਨੂੰ ਟਾਈਮ ਦਿੱਤਾ, ਉਸ ਤੋਂ ਬਾਅਦ ਕੀ ਕਰਨਾ ਫਿਰ ਇਹਨਾਂ ਨੂੰ ਮਿਲਾਂਗੇ ਆ ਕੇ ਜੀ।
ਅਸੀਂ ਪੁੱਡਾ ਦੇ ਦਫ਼ਤਰ ਆਏ ਆ, ਮੇਰੇ ਸਾਰੇ ਸਾਥੀ ਆ ਸਾਡੇ ਨਾਲ, ਸਾਡੇ ਲੀਡਰ ਸੁਨੀਲ ਦੱਤੀ ਜੀ ਆਏ ਆ। ਬੜੇ ਚਿਰਾਂ ਤੋਂ ਇਸ ਕ- ਲਗਭਗ ਤਿੰਨ ਸਾਲਾਂ ਤੋਂ ਇਹ ਸੀਵਰ ਦੀ ਪ੍ਰੋਬਲਮ ਚੱਲਣ ਦੀ ਇਹਨਾਂ ਦੀ, ਪਰ ਸਰਕਾਰ ਬਿਲਕੁਲ ਗੌਰ ਨਹੀਂ ਕਰਨ ਦੀ ਆ, ਨਾ ਇਹਨਾਂ ਦੇ ਅਫਸਰ ਸੁਣ ਕੇ ਰਾਜੀ ਆ। ਕਈ ਚੁੱਕਦੇ ਫੋਨ ਪਰ ਹਈਏ ਹਾਂ ਹਾਂ ਕਰਕੇ ਤੇ ਬਿਲਕੁਲ ਕੰਮ ਨਹੀਂ ਕਰਦੇ। ਸੋ ਇਸ ਲਈ ਐਮ ਐਲ ਏ ਸਾਹਿਬ ਦੇ ਕਹਿਣ ਤੇ ਆਪਾਂ ਇੱਥੇ ਆਏ ਆ। ਸੋ ਸੀਵਰੇਜ ਬਹੁਤ ਮਿਕਸ ਹੋ ਹੋ ਕੇ ਆ ਰਿਹਾ ਪਾਣੀ ਨਾਲ, ਪੀਣ ਵਾਲਾ ਪਾਣੀ ਇੰਨਾ ਗੰਦਾ ਲੋਕ ਪੀ ਰਹੇ, ਬਿਮਾਰ ਹੋ ਰਹੇ ਆ। ਇੱਕ ਪਾਸੇ ਇਹਨਾਂ ਧੂੰਏਂ ਦੀ ਅੱਗ ਲਾ ਦਿੰਦੇ ਆ, ਜਿਹਦੇ ਨਾਲ ਏਅਰ ਪੋਲਿਊਸ਼ਨ ਆ ਰਹੀ ਆ, ਫਿਰ ਪੀਣ ਵਾਲਾ ਪਾਣੀ ਹੈ ਜਿਹੜਾ ਵਾਟਰ ਪੋਲਿਊਸ਼ਨ ਹੈਗੀ ਆ। ਸੋ ਸਰਕਾਰ ਤਿੰਨ ਸਾਲਾਂ ਤੋਂ ਸੁੱਤੀ ਹੋਈ ਆ।
ਇਹ ਕੋਈ ਜੀ ਅ, ਜਿਹੜਾ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਕੁਝ ਸੀਵਰੇਜ ਦਾ ਦੀ ਬਲੋਕੇਜ ਸੰਬੰਧੀ ਕੋਈ ਕੰਪਲੇਂਟ ਲੈ ਕੇ ਆਏ ਨੇ ਜੀ, ਅਤੇ ਸਾਡੇ ਜਿਹੜੇ ਕਰਮਚਾਰੀ ਆ ਉਹ ਸਮੇਂ-ਸਮੇਂ 'ਤੇ ਵਿਜ਼ਿਟ ਕਰਦੇ ਨੇ। ਜੇ ਕੋਈ ਇਸ ਤੋਂ ਇਲਾਵਾ ਜੇ ਕੋਈ ਸ਼ਿਕਾਇਤ, ਮੈਂ ਆਪ ਜਾਵਾਂਗਾ ਮੌਕਾ ਦੇਖ ਕੇ। ਅਸੀਂ ਕਰਦੇ ਹਾਂ ਜੀ, ਪੂਰਾ ਹੱਲ ਕਰਾਂਗੇ। ਸੰਤੁਸ਼ਟੀ ਹੈ ਜੀ, ਆਪਾਂ ਕੰਮ ਕਰਕੇ ਦਿਖਾਵਾਂਗੇ ਜੀ। ਜੋ ਕੰਮ ਕਰਕੇ ਦੇਵਾਂਗੇ ਸੰਤੁਸ਼ਟੀ ਉਹੀ ਹੈ ਜੀ, ਕੰਮ ਕਰਨ ਦੇ ਨਾਲ ਹੀ ਸੰਤੁਸ਼ਟੀ ਹੈ। ਕੰਮ ਅਸੀਂ ਪਾਬੰਦ ਹਾਂ ਜੀ ਲੋਕਾਂ ਦੀ ਸੇਵਾ ਕਰਨੀ, ਸ- ਜੋ ਸਾਡੇ ਨਿਵਾਸੀ ਨੇ ਉੱਥੋਂ ਦੇ, ਜੋ ਵੀ ਇਹਨਾਂ ਨੂੰ ਸੁਵਿਧਾ ਚਾਹੀਦੀ ਹੋਏਗੀ ਆਪਾਂ ਉਹਨੂੰ ਕਰਕੇ ਦੇਵਾਂਗੇ।